ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਮੰਜੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਪਹਿਲਾਂ ਖੱਬੇ ਨੂੰ ਨਿਕਲੇ ਸੀ, ਭੋਰਾ ਸਾਹਿਬ ਹੈ, ਤੇ ਜਦੋਂ ਸੱਜੇ ਨੂੰ ਦਰਵਾਜ਼ਾ ਹੈ, ਸੱਜੇ ਨੂੰ ਨਿਕਲਦੇ ਹਾਂ, ਪਹਿਲਾਂ ਤਾਂ ਪਾਤਸ਼ਾਹੀ ਨੌਵੀਂ ਮੰਜੀ ਸਾਹਿਬ ਹੈ। ਇੱਥੇ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨ ਛੋਹ ਨੇ, ਤੇ ਨਾਲ ਹੀ ਜਿੱਥੇ ਗੁਰੂ ਕਲਗੀਧਰ ਮਹਾਰਾਜ ਨੇ ਕਮਰ ਰੱਸਾ ਖੋਲ੍ਹ ਕਰਕੇ ਜੰਗਾਂ ਤੋਂ ਬਾਅਦ ਦਮ ਲਿਆ ਸੀ, ਉਹ ਆ ਸਥਾਨ ਦਮਦਮਾ ਸਾਹਿਬ ਲਿਖਿਆ ਵੀ ਹੋਇਆ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ। ਇੱਥੇ ਆ ਕੇ ਦਮ ਲਿਆ ਸੀ, ਜਿਹਦਾ ਇਤਿਹਾਸ ਜ਼ਿਕਰ ਆਉਂਦਾ, ਜਿਹਦੇ ਕਰਕੇ ਨਾਮ ਦਮਦਮਾ ਸਾਹਿਬ ਗੁਰੂ ਘਰ ਪਿਆ ਨਾਮ। ਇਤਿਹਾਸ ਦੇ ਬਾਰੇ ਆਪਾਂ ਵਾਚਾਂਗੇ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਹਿਨੁਮਾਈ ਹੇਠ ਉਹਨਾਂ ਤੋਂ ਥਾਪੜਾ ਲੈ ਕਰਕੇ ਬਾਬਾ ਦੀਪ ਸਿੰਘ ਜੀ ਨੇ ਜਿਵੇਂ ਚਾਰ ਉਤਾਰੇ ਕੀਤੇ ਤੇ ਉਹ ਚਾਰੇ ਤਖਤਾਂ 'ਤੇ ਪਏ ਨੇ। ਤੇ ਇੱਕ ਇਤਿਹਾਸ 'ਚ ਜ਼ਿਕਰ ਇਹ ਵੀ ਆਉਂਦਾ ਵੇ ਕਿ ਇੱਕ ਜਿਹੜਾ ਉਤਾਰਾ ਹੈ ਉਹ ਅਰਬੀ ਫਾਰਸੀ ਭਾਸ਼ਾ 'ਚ ਕੀਤਾ ਗਿਆ, ਜਿਹੜਾ ਬਗਦਾਦ ਦੇ ਵਿੱਚ ਗਿਆ ਸੀ ਤੇ ਮੁੜ ਕੇ ਉੱਥੋਂ ਇਤਿਹਾਸ ਦੇ ਵਿੱਚੋਂ ਹੁਣ ਜ਼ਿਕਰ ਨਹੀਂ ਆਉਂਦਾ ਕਿਤੇ। ਤੇ ਉਸ ਵੇਲੇ ਦਾ ਜਿਵੇਂ ਜ਼ਿਕਰ ਹੈ ਵੀ ਉਹ ਉੱਥੇ ਘੱਲਿਆ ਗਿਆ ਸੀ ਮਹਾਰਾਜ ਵੱਲੋਂ, ਤੇ ਮੁੜ ਕੇ ਫਿਰ ਉਹਦੇ ਦਰਸ਼ਨ ਦਿਦਾਰੇ ਨਹੀਂ ਹੋਏ ਮੁੜ ਕੇ। ਕੀ ਸਿਸਟਮ ਬਣਿਆ, ਕੀ ਚੱਕਰ ਬਣਿਆ, ਇਹ ਅਕਾਲ ਪੁਰਖ ਹੀ ਜਾਣਦਾ, ਆਪਾਂ ਨੂੰ ਇਸ ਚੀਜ਼ ਦੀ ਸੋਝੀ ਨਹੀਂ ਹੈ। ਇੰਨਾ ਜ਼ਿਕਰ ਜ਼ਰੂਰ ਸੁਣਿਆ ਸੀ ਰਹਿੰਦੇ ਸਮੇਂ ਆਪਣੇ, ਤੇ ਹੁਣ ਵੀ ਸੁਣਦੇ ਆ ਵੀ ਇੱਕ ਪੰਜਵਾਂ ਜਿਹੜਾ ਲਿਖਿਆ ਹੋਇਆ ਸੀ ਉਹ ਬਗਦਾਦ ਭੇਜਿਆ ਗਿਆ ਸੀ ਸਰੂਪ, ਤੇ ਉਹਨਾਂ ਦੀ ਭਾਸ਼ਾ ਦੇ ਵਿੱਚ ਲਿਖਿਆ ਜੋ ਬਗਦਾਦੀ ਬੋਲਦੇ ਨੇ, ਤੇ ਉੱਥੇ ਕਾਫੀ ਸਮਾਂ ਰਿਹਾ ਤੇ ਹੁਣ ਪਤਾ ਨਹੀਂ। ਤੇ ਚਲੋ ਆਪਾਂ ਹੁਣ ਦਰਸ਼ਨ ਕਰਾਂਗੇ ਅੰਦਰ ਦਮਦਮਾ ਸਾਹਿਬ ਗੁਰੂ ਘਰ ਦੇ, ਤੇ ਅੰਦਰ ਕੈਮਰਾ ਅਲਾਊਡ ਨਹੀਂ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ। ਸੋ ਅਗਲਾ ਵਲੋਗ ਮਹਾਰਾਜ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।